ਦੇਖੋ, ਇੱਕ ਤੁਹਾਨੂੰ ਵਧੀਆ ਚੀਜ਼ ਦਿਖਾਉਂਦੇ ਆ। ਆਹ ਦੇਖੋ, ਇਹ ਆ ਲੋ, ਹੁਣ ਆਪਾਂ ਪਹੁੰਚ ਗਏ ਆ ਟੱਚ ਸ਼ੀਸ਼ੇ ਕੋਲ। ਅੱਜ ਆਪਾਂ ਦੋਸਤੋ ਆ ਗਏ ਆ ਫੈਕਟਰੀ ਦੇ ਵਿੱਚ, ਯਾਨੀ ਕਿ ਦੇਖੋ ਉਰੇ ਟੂਟੀਆਂ ਤੋਂ ਲੈ ਕੇ ਹੈਂਡ ਵਾਸ਼ ਤੱਕ, ਫਲੈਸਾਂ ਹੋ ਗਈਆਂ ਜਿਵੇਂ, ਅ, ਸਾਰਾ ਕੁਝ ਮੈਂ ਕਹਿੰਦਾ A to Z ਮਿਲਦਾ। ਆਓ ਤੁਹਾਨੂੰ ਦਿਖਾਈਏ ਤੇ ਬਿਲਕੁਲ ਹੋਲਸੇਲ ਰੇਟ ਤੇ। ਟੈਂਕੀਆਂ ਮੇਰੇ ਮਗਰ ਦੇਖੋ ਕਿੰਨੀਆਂ ਪਈਆਂ ਨੇ ਪਾਣੀ ਵਾਲੀਆਂ, ਹਜ਼ਾਰ ਲੀਟਰ, ਪੰਜ ਸੌ ਲੀਟਰ, ਮੈਂ ਕਹਿੰਦਾ ਜਿੰਨੇ ਮਰਜ਼ੀ ਲੀਟਰ ਦੀ ਲਿਓ। ਆਓ ਦਿਖਾਈਏ ਫਿਰ ਤੁਹਾਨੂੰ। ਲੋ ਜੀ ਦੋਸਤੋ, ਬਹੁਤ ਵੱਡੀ ਫੈਕਟਰੀ ਦੇ ਵਿੱਚ ਆਪਾਂ ਅੱਜ ਫੋਕਲ ਪੁਆਇੰਟ ਦੇ ਵਿੱਚ ਪਹੁੰਚ ਗਏ ਆ। ਦੇਖੋ, A to Z ਸਾਰਾ ਸਮਾਨ, ਮੈਨੂੰ ਲੱਗਦਾ ਬਿਜਲੀ ਵਾਲੇ ਪੈਪ ਵੀ ਪਏ ਨੇ ਇਹਨਾਂ ਕੋਲ। ਤੇ ਆਪਣਾ ਘਰੇ ਕੋਈ ਵੀ ਜਿਵੇਂ ਆਪਾਂ ਮਿਸਤਰੀ ਲਾਇਆ ਹੁੰਦਾ, ਕਿਚਨ ਬਣਾਉਣੀ ਹੈ ਜਾਂ ਜਿਹੜੇ ਪੈਪ ਵਗੈਰਾ ਪੈਂਦੇ ਨੇ, ਘਰੇ ਪਲੰਬਰ ਦਾ ਕੰਮ ਚੱਲ ਰਿਹਾ ਹੁੰਦਾ ਏ, ਤਾਂ ਸਾਰਾ ਕੁਝ ਆਪਾਂ ਨੂੰ ਇੱਥੇ ਤੋਂ ਮਿਲ ਸਕਦਾ ਹੈ। ਦੇਖੋ ਜੀ, ਬਹੁਤ ਵੱਡੀ ਫੈਕਟਰੀ ਹੈ। ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਤੁਹਾਨੂੰ ਫਲੈਸਾਂ ਦਿਖਾਉਂਦੇ ਆ ਅਸੀਂ। ਲੋ ਜੀ, ਉਹ ਕਿੱਧਰ ਜਾ ਰਿਹਾ ਬਲਜੀਤ? ਮੈਂ ਵੀਡੀਓ ਬਣਾ ਰਿਹਾ। ਹਾਂ ਹਾਂ ਲੋ ਜੀ, ਆ ਦੇਖੋ, ਬਹੁਤ ਵਧੀਆ ਇੱਥੇ ਬਿਲਕੁਲ ਹੋਲਸੇਲ ਪ੍ਰਾਈਸ ਤੇ ਤੁਹਾਨੂੰ ਸਾਰਾ ਸਮਾਨ ਮਿਲੂਗਾ। ਤੁਹਾਨੂੰ ਦੋਸਤੋ ਇੱਕ ਵਧੀਆ ਚੀਜ਼ ਦਿਖਾਉਂਦੇ ਆ। ਦੇਖੋ, ਇੱਕ ਤੁਹਾਨੂੰ ਵਧੀਆ ਚੀਜ਼ ਦਿਖਾਉਂਦੇ ਆ। ਆਹ ਦੇਖੋ, ਇਹ ਆ ਲੋ, ਹੁਣ ਆਪਾਂ ਪਹੁੰਚ ਗਏ ਆ ਟੱਚ ਸ਼ੀਸ਼ੇ ਕੋਲ। ਲੋ ਜੀ, ਦੇਖੋ, ਹੈ ਨਜ਼ਾਰਾ। ਇਹੋ ਜਿਹੀਆਂ ਚੀਜ਼ਾਂ ਹੋਟਲਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਦਰਅਸਲ, ਪਰ ਇਹਨਾਂ ਦੇ ਰੇਟ ਵੀ ਬਿਲਕੁਲ ਜਾਇਜ਼ ਨੇ। ਆ ਦੇਖੋ, ਉਰੇ ਰੇਟ ਲਿਖਿਆ ਪਿਆ ਉਨੱਤੀ ਸੌ, ਅਠਾਈ ਸੌ ਪੰਜਾਹ ਰੁਪਏ। ਹੋਰ ਵੀ ਇਹਨਾਂ ਕੋਲ। ਲੋ ਬੰਦ ਕਰ ਦਈਏ, ਕਿਤੇ ਮਾਲਕ ਗਾਲਾਂ ਕੱਢੇ। ਚਲੋ ਮਾਲਕ ਤਾਂ ਅਸੀਂ ਆਪ ਹੀ ਬਣ ਜਾਂਦੇ ਹਾਂ ਜਿੱਥੇ ਜਾਈਦਾ, ਕਿਉਂਕਿ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਾਂ ਵੀਡੀਓ ਬਣਾ ਰਹੇ ਹਾਂ। ਦੇਖੋ ਜੀ, ਸ਼ੀਸ਼ਾ ਦੇਖੋ ਕਿੰਨਾ ਘੈਂਟ ਹੈ, ਐਪਲ ਸ਼ੀਸ਼ਾ ਜਿਹਨੂੰ ਆਪਾਂ ਕਹਿੰਦੇ ਆ। ਰੇਟ ਵੀ ਨਾਲ ਨਾਲ ਲਿਖੇ ਹੋਏ ਨੇ। ਤੇ ਆ ਦੇਖੋ, ਆਓ ਫਿਰ ਅੱਗੇ ਚੱਲਦੇ ਹਾਂ। ਲੋ ਜੀ, ਖਜ਼ਾਨਾ ਦੇਖੋ, ਖਜ਼ਾਨਾ, ਭਰਪੂਰ ਖਜ਼ਾਨਾ ਜਿਹਨੂੰ ਆਪਾਂ ਕਹਿੰਦੇ ਆ। ਆਹ ਦੇਖੋ, ਟੂਟੀ ਬੜੀ ਘੈਂਟ ਹੈ ਇਹ। ਆਹ ਸ਼ੀਸ਼ੇ ਸ਼ੀਸ਼ੇ ਬਿਲਕੁਲ ਹੋਲਸੇਲ। ਪਟਿਆਲੇ ਦੇ ਵਿੱਚ ਇਹ ਆਪਣਾ ਇਹਨਾਂ ਦੀ ਫੈਕਟਰੀ ਹੈ ਦੋਸਤੋ, ਫੋਕਲ ਪੁਆਇੰਟ ਦੇ ਵਿੱਚ। ਤੇ ਤੁਹਾਨੂੰ ਇਹਨਾਂ ਦਾ ਐਡਰੈਸ ਵੀ ਆਪਾਂ ਦੱਸਾਂਗੇ। ਆ ਦੇਖੋ ਜੀ, ਵੀ ਆਈ ਪੀ ਸਪੈਸ਼ਲ ਸੀਟਾਂ ਦੇਖੋ, ਫਲੈਸਾਂ ਹੀ ਫਲੈਸਾਂ ਨੇ। ਅੰਗਰੇਜ਼ੀ ਦੇਸੀ ਫਲੈਸਾਂ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਓ ਫਿਰ ਦਿਖਾਈਏ ਤੁਹਾਨੂੰ। ਇਹਦੇ ਵਿੱਚ ਤਾਂ ਕਈ ਵਾਰ ਬੰਦਾ ਬ- ਚੰਗੀ ਤਰ੍ਹਾਂ ਫਰੈਸ਼ ਨਹੀਂ ਹੁੰਦਾ, ਪਰ ਹੋ ਵੀ ਜਾਂਦਾ। ਪਰ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਿਆ ਦੇਸੀ, ਉਹ ਦੇਸੀ ਆ ਦੋਸਤੋ। ਉਹਦੇ ਨਾਲ ਬੰਦਾ ਪੂਰਾ ਫਰੈਸ਼ ਹੋ ਜਾਂਦਾ। ਤੇ ਜਾਇਆ ਵੀ ਦਿਨ 'ਚ ਦੋ ਵਾਰੀ ਜਾਣਾ ਪੈਂਦਾ, ਉਹਦੇ 'ਚ ਬੰਦਾ ਇੱਕ ਵਾਰੀ ਜਾ ਕੇ ਬਸ ਪੂਰੇ ਦਿਨ ਜਾਂਦਾ ਨਹੀਂ ਹੈਗਾ, ਯਾਨੀ ਕਿ ਸਾਰਾ ਦਿਨ ਠੀਕ ਰਹਿੰਦਾ ਹੈ, ਸਿਹਤਮੰਦ ਰਹਿੰਦਾ ਹੈ। ਟੈਂਕੀਆਂ ਦਿਖਾਉਂਦੇ ਤੁਹਾਨੂੰ। ਲਓ ਜੀ, ਆਓ ਫਿਰ ਅੱਗੇ। ਉਹ ਦੇਖੋ ਕਿੱਥੇ ਕਿੱਥੇ ਦਾ ਕਾਰੀਗਰ ਸਮਾਨ ਲੱਦ ਰਹੇ ਨੇ।
ਆਓ ਜੀ ਫਿਰ, ਆਹ ਦੇਖੋ ਪੈਪ ਪਏ ਨੇ, ਸਮਾਨ ਇਹ ਬਹੁਤ ਪਿਆ। ਆਹ ਤੁਹਾਨੂੰ ਦਿਖਾਉਂਦੇ ਹਾਂ ਦੇਸੀ ਫਲੈਸਾਂ। ਲਓ ਜੀ, ਦੇਸੀ ਫਲੈਸਾਂ ਕੋਲ ਆਪਾਂ ਗਏ ਆ ਪਹੁੰਚ। ਆਹ ਸੀਗੀ ਦੋਸਤੋ, ਦੇਸੀ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ, ਵਿਦੇਸੀ ਵੀ ਕਹਿ ਸਕਦੇ ਹਾਂ, ਪਰ ਵਿਦੇਸੀ ਆਪਾਂ ਪਹਿਲਾਂ ਦੇਖ ਲਈ। ਆਹ ਦੇਸੀ ਦੇਖੋ, ਫਲੈਸਾਂ ਹੀ ਫਲੈਸਾਂ, ਸੰਖ ਹੈਂਡ ਵਾਸ਼ ਪਏ ਨੇ ਵਾਧੂ। ਗੋਦਾਮ ਇਹਨਾਂ ਦਾ ਫੁੱਲ ਸਟਾਕ ਇਹਨਾਂ ਕੋਲ ਰਹਿੰਦਾ ਹਰ ਟਾਈਮ, ਜਦੋਂ ਮਰਜ਼ੀ। ਟੂਟੀਆਂ ਦੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ। ਆਓ ਚੱਲਦੇ ਹਾਂ ਫਿਰ। ਫੈਕਟਰੀ ਬਹੁਤ ਵੱਡੀ ਆ ਇਹ, ਮੈਂ ਤਾਂ ਥੱਕ ਗਿਆ ਘੁੰਮ ਘੁੰਮ ਕੇ। ਬਾਈ ਜੀ, ਆਪਣਾ ਐਡਰੈਸ ਕੀ ਹੈ ਉਰੇ ਦਾ?
ਸੀ ਨਾਈਨਟੀ ਥ੍ਰੀ ਹੈ ਫੋਕਲ ਪੁਆਇੰਟ।
ਅੱਛਾ, ਫੋਕਲ ਪੁਆਇੰਟ ਪਟਿਆਲੇ ਦੇ ਵਿੱਚ।
ਚੌਂਕ ਹੈ ਬੱਚਿਆਂ ਦਾ, ਪਹਿਲੇ ਰਾਈਟ ਹੋ ਕੇ ਫਿਰ ਨਾਲ ਲੈਫਟ ਹੋ ਕੇ ਫਿਰ ਅੱਗੇ ਆ ਕੇ।
ਹਾਂਜੀ ਹਾਂਜੀ। ਤੇ ਕੀ ਨਾਮ ਹੈ ਇਹਦਾ ਫੈਕਟਰੀ?
ਦੁਰਗਾ ਇੰਟਰਪ੍ਰਾਈਜ਼ਸ।
ਠੀਕ ਹੈ ਜੀ। ਲਓ ਜੀ, ਜਰੂਰ ਤੁਸੀਂ ਵੀ ਪਹੁੰਚੋ ਤੇ ਸਮਾਨ ਦੇਖੋ ਬਿਲਕੁਲ ਹੋਲਸੇਲ ਤੇ ਉਰੇ। ਆਹ ਦੇਖੋ ਜੀ, ਕਾਫੀ ਤਰ੍ਹਾਂ ਦਾ ਸਮਾਨ ਮਿਲਦਾ, ਪਰ ਇਹ ਤੁਹਾਨੂੰ ਉਰੇ ਆ ਕੇ ਪਤਾ ਲੱਗੂਗਾ। ਦੇਖੋ ਤੁਹਾਨੂੰ ਦਿਖਾਈ ਜਾਂਦੇ ਆਪਾਂ ਨਾਲ ਨਾਲ। ਲਓ ਜੀ, ਟੂਟੀਆਂ ਦਾ ਲੋਹੇ ਦਾ ਵੀ ਹੈ, ਪਲਾਸਟਿਕ ਦਾ ਵੀ ਹੈ, ਸਾਰਾ ਸਮਾਨ ਹੈ। ਪੂਰਾ ਗੋਦਾਮ ਭਰਿਆ ਹੋਇਆ ਜੀ ਸਮਾਨ ਨਾਲ। ਦੇਖੋ ਸਮਾਨ ਸਾਰੇ ਪਾਸੇ ਤੁਹਾਨੂੰ ਦਿਖ ਰਿਹਾ ਹੋਊਗਾ। ਕਿਤੇ ਕੈਮਰੇ ਵੀ ਲੱਗੇ ਹੋਣਗੇ ਸ਼ਾਇਦ, ਕੈਮਰੇ ਵੀ ਲੱਗੇ ਹੋਏ ਨੇ। ਆ ਦੇਖੋ, ਆ ਦੇਖੋ ਦੋਸਤੋ, ਤੋ ਕੈਮਰੇ ਜ਼ਰੂਰੀ ਹੋ ਗਏ ਨਾ ਹਰੇਕ ਜਗ੍ਹਾ ਹੁਣ। ਤੇ ਆ ਦੇਖੋ ਗੋਦਾਮ ਹੈ, ਬਹੁਤ ਵਧੀਆ ਹੈ। ਤੇ ਸਾਰਾ ਸਮਾਨ ਇੱਥੇ ਤੋਂ ਤੁਹਾਨੂੰ ਵਾਰ-ਵਾਰ ਫਿਰ ਕਹਿਣਾ ਪੈ ਰਿਹਾ, ਮਿਲ ਜੇਗਾ ਬਿਲਕੁਲ ਹੋਲਸੇਲ ਰੇਟ ਤੇ। ਲਿਸਟ ਹੋ ਰਹੀ ਹੈ ਤਿਆਰ, ਬਾਈ ਨੇ ਚੱਕ ਲਿਆ ਲਿਫਾਫਾ। ਉਹ ਕਢਾ ਲਿਆ ਉਹ ਹੈਂਡ ਵਾਸ਼? ਅੱਛਾ, ਉਹ ਪਿਆ। ਲੋ ਜੀ, ਹੈਂਡ ਵਾਸ਼ ਲਿਆ ਸੀ, ਉਹ ਪਿਆ। ਹੁਣ ਬਾਹਰ ਤੋਂ ਦਿਖਾਉਂਦੇ ਆ, ਯਾਨੀ ਕਿ ਆਪਾਂ ਰੋਡ ਤੋਂ ਵੀ ਆਹ ਫੈਕਟਰੀ ਕਿਸ ਤਰ੍ਹਾਂ ਲੱਗਦੀ ਹੈ ਬਾਹਰੋਂ ਦੇਖਣ 'ਚ ਤੁਹਾਨੂੰ। ਆਹ ਦੇਖੋ ਜੀ, ਇਹ ਅਤੇ ਇਹ ਆਪਣਾ ਰੋਡ ਹੈ ਤੇ ਤੁਸੀਂ ਇੱਧਰੋਂ ਆ ਸਕਦੇ ਹੋ। ਟਰੱਕ ਭਰ ਭਰ ਕੇ ਜਾ ਰਹੇ ਨੇ ਦੋਸਤੋ, ਦੇਖੋ ਉਹ ਖੜਿਆ ਟਰੱਕ। ਤੇ ਆਹ ਦੇਖੋ ਜੀ, ਇੱਧਰ ਬਾਈ ਨੇ ਸਮਾਨ ਰੱਖ ਲਿਆ। ਆਪਾਂ ਹੁਣ ਚੱਲੀਏ ਆਪਾਂ ਵੀ ਘਰਾਂ ਨੂੰ। ਤੇ ਫੈਕਟਰੀ ਤੁਸੀਂ ਦੇਖ ਲਓ, ਇਹਨਾਂ ਦਾ ਨੰਬਰ ਆਹ ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ ਨੰਬਰ ਇਹਨਾਂ ਦਾ। ਕੰਟੈਕਟ ਕਰਿਓ, ਜੋ ਵੀ ਸਮਾਨ ਲੈਣਾ ਹੋਇਆ ਤੁਹਾਨੂੰ ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ ਤੇ ਨਾਲੇ ਸਸਤਾ ਮਿਲੂਗਾ। ਆਹ ਦੇਖੋ ਜੀ, ਬਹੁਤ ਵਧੀਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਇੱਦਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ, ਕਿਉਂਕਿ ਆਪਾਂ ਇੱਦਾਂ ਦੀਆਂ ਵੀਡੀਓ ਉਹ ਦੇਖਦੇ ਹਾਂ, ਯਾਨੀ ਕਿ ਲੱਭਦੇ ਹਾਂ, ਬਣਾਉਂਦੇ ਹਾਂ, ਜਿੱਥੇ ਆਪਣੇ ਦੋਸਤਾਂ ਨੂੰ ਪ੍ਰੋਫਿਟ ਹੋ ਸਕੇ।